ਉਨੱਤੀ ਮਈ ਸਾਧ ਸੰਗਤ ਕੁਝ ਪੋਠੋਹਾਰ ਤੋਂ ਸੰਗਤ ਚੱਲੀ ਤੇ ਇੱਥੇ ਆ ਪਹੁੰਚੀ ਅਨੰਦਪੁਰ ਸਾਹਿਬ। ਪਰ ਆਉਂਦਿਆਂ ਆਉਂਦਿਆਂ ਇੱਕ ਖੇਡ ਵਾਪਰ ਗਈ। ਕੀ? ਇਸ ਕੇਸ਼ੋ ਰਾਮ ਦਾ ਇੱਕ ਰੰਗੜ ਸੀ, ਜਿਨੇ ਬਦਮਾਸ਼ੀ ਦੇ ਨਾਲ ਪਹਾੜੀ ਰਾਜਿਆਂ ਦੀ ਸ਼ਹਿ ਤੇ ਆ ਕਰਕੇ ਉਹਨਾਂ ਨੇ ਉਹਨਾਂ ਸੰਗਤਾਂ ਦੇ ਨਾਲ ਦੁਰਵਿਹਾਰ, ਸਮਾਨ ਲੁੱਟ ਲਿਆ, ਮਾੜੇ ਬਚਨ ਬੋਲੇ ਗਏ। ਉਹ ਸੰਗਤ ਨੇ ਆ ਕੇ ਤਰਲਾ ਲਿਆ, ਗੁਰੂ ਗੋਬਿੰਦ ਸਿੰਘ ਬਾਪੂ, ਆਉਂਦਿਆਂ ਆਉਂਦਿਆਂ ਰਸਤੇ ਵਿੱਚ ਆ ਖੇਡ ਵਾਪਰੀ ਹੈ। ਕਲਗੀਧਰ ਬਾਪੂ ਨੇ ਪੁੱਤਰ ਨੂੰ ਇਸ਼ਾਰਾ ਕੀਤਾ, ਨਾਲ ਭਾਈ ਉਦੈ ਸਿੰਘ, ਭਾਈ ਮਨੀ ਸਿੰਘ ਸਾਹਿਬ ਜੀ ਦੇ ਸਾਹਿਬਜ਼ਾਦੇ ਨਾਲ ਗਏ। ਇਹਨਾਂ ਨੇ ਜਾ ਕੇ ਜਦੋਂ ਕੇਸੋ ਰਾਮ ਨੂੰ ਕਹਿੰਦੇ ਨੇ, ਇਤਿਹਾਸ ਕਹਿੰਦਾ ਹੈ, ਜਾ ਕੇ ਸਾਧ ਸੰਗਤ ਜਦੋਂ ਦੋ ਹੱਥ ਕੀਤੇ, ਜਦੋਂ ਸਾਧ ਸੰਗਤ ਉਹਦੇ ਨਾਲ।